ਮੈਂ ਚੌਂਕ ਚ ਕਰਦਿਆਂ ਕਿਤਾਬ ਮਗਾ ਜੀ ਚੌਂਕ ਫੋਟਾ ਹੋਏਗਾ ਫਿਰ ਮੇਰਾ ਇਹ ਬੰਦੇ ਰ ੱਟਕਾ ਹੋਇਆ ਫੌਜੀ ਬੰਦੇ ਨਾਲ ਉਹਦੇ ਹੱਥ ਚੱਕਿਆ ਗਿਆ ਦਾ ਬੇਟਾ ਸੀਗਾ ਜੀ ਕਿਤੇ ਧੁਗਦੀ ਗੱਲ ਐ ਇਹ ਤਾਂ ਮੈਨੂੰ ਪਤਾ ਤਾਂ ਚੱਲਿਆ ਜਿਉਂ ਬੰਦੇ ਨੂੰ ਨਾਮ ਮਿਲਦਾ ਮੋਰਿਆਂ ਹੰਤਾ ਨਾ ਉਹ ਬੰਦੇ ਦਾ ਸੂਰ ਨਹੀਂ ਸੀਗਾ ਜੀ ਮੈਂ ਮੌਕੇ ਤੇ ਸੀਗਾ ਮੌਕੇ ਤੇ ਮੈਂ ਕਹਿ ਰਿਹਾ ਮੈਂ ਤਾਂ ਸਾਰਾ ਜੀ ਕਰੇ ਬੰਦੇ ਦੀ ਪਹਿਲਾਂ ਅਸੀਂ ਪਰਸ ਪ੍ਰਜਾ ਸਾਨੂੰ ਦੱਸਣਾ ਚਾਹੁੰਦੇ ਆ ਕਿ ਅਗਰ ਇਸ ਪਾਦਮੀ ਦੇ ਉੱਪਰ ਇਸ ਬੰਦੇ ਦੇ ਉੱਪਰ ਕੋਈ ਵੀ ਗਲਤ ਕਾਰਵਾਈ ਕੀਤੀ ਤਾਂ ਤੁਸੀਂ ਇਹਦਾ ਖਾਮਾ ਜਨਾ ਪੁਕਤਵਾਚ ਤੇ ਤਿਆਰ ਰਹੋ ਭਾਈ ਜੀ ਸਾਰੇ ਜਣੇ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਟੋਏ ਭਾਈ ਜੀ ਮੈਂ ਰਵਿੰਦਰ ਸਿੰਘ ਆ ਜੀ ਭਾਈ ਕੰਟਰੋਲ ਭਾਈ ਪਲੀਜ਼ ਪੂਰੀ ਗੱਲ ਸੁਣੋ ਬੇਨਤੀ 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 ਉਹਨੂੰ ਭਾਈ ਮੈਂ ਲਾ ਆਟੋ ਚਲਾਉਣਾ ਪਟਿਆਲੇ ਦੇ ਵਿੱਚ ਤੇ ਪਲੀਜ਼ ਤੇ ਇਹਦੇ ਦੇ ਕੰਮ ਤੋਂ ਸੁਣਦੇ ਇਹ ਨੇੜੇ ਜਦੋਂ ਕਿਸਾਨ ਅੰਦੋਲਨ ਲੱਗਿਆ ਸੀਗਾ ਜੀ ਮੈਂ ਖੱਤਰੀ ਪ੍ਰਵਾਸ ਬਣਾਉਂ ਤੜਦਾ ਜੀ ਮੈਂ ਤੇ ਮੇਰੀ ਜਲਾਦੀ 2 ਮਹੀਨੇ ਲਾ ਕੇ ਆਇਆ ਤੇ ਜੀ ਉੱਥੇ ਕਿ ਲੋਕਡਾਊਨ ਚ ਅਸੀਂ ਕਹਿੰਦੇ ਕਿਸਾਨ ਦਾ ਅਸੀਂ ਵੀ ਨਾਰਾ ਹਾਂ ਹੋਰ ਮੈਂ ਖੜਿਆ ਸੀਗਾ ਤੇ ਤਿੰਨ ਪੈਸਾ ਬਾਰੇ ਸੀ ਮੈਂ ਕਹਿੰਦਾ ਜੀ ਕਿੱਥੇ ਜਾਣਾ ਕਹਿੰਦਾ ਮੋਰਚਾ ਲਗਾਵਾ ਮੈਂ ਕਹਿੰਦਾ ਜੀ ਉਹ ਬੈਠੋ ਇਸੇ ਵਾਰਸੀਂ ਕਰਾਂਗੇ ਤੁਸੀਂ ਪੁੱਛਦਾ ਤਾਂ ਮੈਂ ਉਹਨੂੰ ਹੱਥ ਛੋੜੇ ਮੈਂ ਕਹਾਂ ਤੁਮ ਕਦੇ ਉਹ 4 5 10 20 100 ਵੀ ਆ ਡੋ ਰਹੇ ਮਗਾਸੀਂ ਬੱਜਾਂਗਾ ਖੁਈ ਸੇਵਾ ਇਹ ਆਪਣੇ ਵੱਲੋਂ ਚਿੰਦਕ ਬਾਬੇ ਨੇ ਬਖਸ਼ੀ ਹੋਈ ਐ ਉਸ ਰਾਤ ਨੂੰ ਜਿਵੇਂ ਪੇਸ਼ੇਂਡ ਛੱਡ ਕੇ ਆਇਆ ਸੀਗਾ ਹਰਿੰਦਰਾ ਹਸਪਤਾਲ ਦੇ ਵਿੱਚ ਆ ਮੈਨੂੰ ਪਤਾ ਸੀਗਾ ਮਤਲਬ ਮੇਰੇ ਤੁਹਾਡੇ ਢਿੱਲੇ ਮਿੱਠੇ ਰਹਿੰਦੇ ਛੋਟਾ ਭਰਾ ਵੈਕਸੀਡ ਹੋਇਆ ਵਾ ਇਹ ਮੈਂ ਕਹ ਚਲ ਊਰੀ ਚਾਹ ਪਲੀ ਪੀ ਜੰਦੇ ਆ ਤੇ ਮੈਂ ਉੱਥੇ ਜਾ ਦੇਖਦਾ ਜੀ ਇੱਕ ਅੰਕਲ ਖੜੇ ਨੇ ਇੱਕ ਮੁੰਡਾ ਸੀਗਾ ਇਹ ਉਹਨਾਂ ਦੇ ਜਿਹੜਾ ਹੱਥ ਚੱਕਿਆ ਗਿਆ ਨਾ ਮੈਂ ਉਹਨਾਂ ਨੂੰ ਕਿਹਾ ਮਾਗਾ ਇਹ ਸਰਦਾਰ ਬੰਦੇ ਨੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ ਉਹ ਬੰਦੇ ਨੂੰ ਮੈਂ ਜੜਦਾ ਨਹੀਂ ਜੀ ਚੜੇ ਹਾਂ ਕੋਸੀਗੇ ਜੀ ਮੈਨੂੰ ਅਗਲੇ ਦਿਨ ਪਤਾ ਚੱਲਿਆ ਜਾਂਦਾ ਵੀ ਫੌਜੀ ਸਾਫ ਸੀਗੇ ਮੈਨੂੰ ਬੜੀ ਤਕਲੀਫ ਹੋਈ ਮੈਂ ਉਹਨਾਂ ਨੂੰ ਕਿਹਾ ਵੀ ਉਹ ਨਾ ਬੰਦਾ ਸੀਗਾ ਮੈਂ ਕਿਸੇ ਨੂੰ ਡਰਦਾ ਜੀ ਸਿਵਾਏ ਆਪਣੇ ਮਾਪੇਦੋ ਅਕਾਲਪੁਰ ਤੋਂ ਕਰਦੇ ਗੱਟਾ ਦੀ ਮਨਜ਼ੂਰ ਹੈ ਉਹ ਬੰਦੇ ਨਾਲ ਤੱਕਾ ਹੋਇਆ ਸੋਚੂ ਬੰਦੇ ਨਾਲ ਉਹਦੇ ਹੱਥ ਚੱਕਿਆ ਗਿਆ ਉਹਦਾ ਪੇਟ ਸੀਗਾ ਜੀ ਇੱਡੇ ਧੁਗ ਦੀ ਗੱਲ ਹੈ ਇਹ ਤਾਂ ਮੈਨੂੰ ਪਤਾ ਤਾਂ ਚਲਿਆ ਜਿਉਂ ਬੰਦੇ ਮੈਨੂੰ ਨਾ ਮਿਲਦੇ ਮੋਰਿਆਂ ਮਤਾਂ ਨਾ ਉਹ ਬੰਦੇ ਲੱਗਤ ਸੂਰ ਨਹੀਂ ਸੀਗਾ ਜੀ ਮੈਂ ਮੌਕੇ ਤੇ ਸੀਗਾ ਮੌਕੇ ਤੇ ਮੈਂ ਕਹ ਰਿਹਾ ਮੈਂ ਤਾਂ ਸਭ ਨਾਲ ਹੀ ਕਰੇ ਬੰਦੇ ਵੀ ਦੇਖੋ ਜੀ ਫੌਜੀ ਸਰਦਾਰਾਂ ਨੇ ਖੜਦੇ ਆ ਪੱਤਾ ਰੋਟੀ ਖਾ ਰਹੇ ਆ ਉਹ ਆ ਲੋਕ ਨਹੀਂ ਹੋਣਗੇ ਅੱਪਾ ਕਿਥੇ ਰੋਟੀ ਖਾ ਲਾਂਗੇ ਜਵਾਨ ਜਵਾਨ ਬੰਦੇ ਮਰਦੇ ਆ ਯਾਰ ਜਵਾਨ ਜਵਾਨ ਬੰਦੇ ਤੁਸੀਂ ਉਹ ਬੰਦੇ ਤੇ ਚੱਕ ਲੱਪੜ ਮਾਰਤਾ ਯਾਰ ਕੋ ਗੱਲ ਬਣਦੀ ਆ ਯਾਰ ਗਲਤ ਹੋਇਆ ਬੰਦੇ ਨਾਲ ਜੀ ਮੇਰੇ ਸੱਤ ਅੱਖਾਂ ਸੰਭਲੇ ਹੋਇਆ ਜਿਉਂ ਕਹਿੰਦੇ ਉਹਨੇ ਲੱਪੜ ਵੀ ਮਾਰ ਆ ਗਿਆ 24 ਟਾਈਮ ਕੈਂ ਮਰੇ ਚਲਦਾ ਉੱਥੇ ਭਾਈ ਜੀ ਤੁਸੀਂ ਫੋਟੋ ਚ ਖਿਡਾ ਲਿਓ ਪੁੱਤਾਂ ਦੀ ਪਾਣੀ ਦਾ ਪਾਣੀ ਹੋ ਜਾਊਗਾ ਮੈਂ ਹੁਣ ਵੀ ਕਹਿੰਦਾ ਜੀ ਤੇਰੀ ਗੱਲ ਝੂਠ ਲੱਗੇ ਮੈਂ ਚੌਂਕ ਚ ਕਰਦਣ ਗਤਾਮਗਾ ਜੀ ਚੌਂਕ ਫਟਾ ਹੋਏਗਾ ਸਿਰ ਮੇਰਾ ਹੋ ਗਿਆ ਜੀ ਇੱਕ ਗੱਲ ਦੱਸੋ ਭਰਾ ਜੀ ਮੈਂ ਕਿਤੇ ਉਪਰੀ ਜਿਸ ਤਰ੍ਹਾਂ ਪੌਸਾ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ ਦਾਰੂ ਪੀ ਰਹੇ ਸੀ ਕੀ ਇਹ ਸੱਚ ਹੈ ਜਾਂ ਝੂਠ ਹੈ ਤੁਸੀਂ ਵੀਰ ਜੀ ਮੇਰੀਕ ਬੇਇਨਤੀ ਹੈ ਤੁਸੀਂ ਕਦੇ ਵੀ ਚਲੇ ਜਾਣਾ ਅਸੀਂ ਵੀ ਪਹਿਲੇ ਉੱਥੇ ਜਾਂਦੇ ਹੁੰਦੇ ਸੀ ਗਰੋਤੀ ਪਲਾਟਫਾਰਮ ਤੋਂ ਖਾਣ ਬਕਾਇਦਾ ਲਿਖ ਕੇ ਲਾਇਆ ਹੋਇਆ ਪੀਸੀਆ ਵਾਲੇ ਕੁੰਬਲੇ ਹੁੰਦੇ ਨੇ ਉੱਥੇ ਕੋਈ ਦਾਰੂ ਦਾਰੂ ਵਗੈਰਾ ਚੱਲਦੀ ਨਹੀਂ ਜਿੰਨੂੰ ਮਰਜ਼ੀ ਪੁੱਛਣ ਸਾਡਾ ਸਟੈਂਡ ਅਸੀਂ ਉੱਤੇ ਖੜਦੇ ਹਾਂ ਧੰਵਾਦ ਜੀ ਇਹ ਹੁਣ ਤੁਸੀਂ ਦੇਖ ਲਓ ਕਿ ਇਹ ਜਿਹੜੀ ਪੁਲਿਸ ਨੇ ਝੂਠੀ ਕਾਰਵਾਈ ਪਾਈ ਆ ਕਰੋ ਜੀ ਗੱਲ ਉਹ ਦਾਰਲੀ ਆਉਂਦੀ नहीं नहीं ਕਰ ਕਰ ਜਿਹੜਾ ਕੁੱਟਿਆ ਉਹ ਦੱਸੋ ਕਿਵੇਂ ਇਹ ਉਹ ਤਾਂ ਮੈਂ ਕਹਿ ਰਿਹਾ ਜੀ ਹੁਣ ਮਾਰੇ ਲੱਪਣ ਮਾਰੇ ਕਹਿਤਾ ਰਿਹਾ ਬੰਦੇ ਇਹਨਾਂ ਨੇ ਕੁਛ ਨਹੀਂ ਕਰ ਪਾਇਆ ਹੋਰ ਪਤਾ ਮੇਰੇ ਨਾਲ ਆ ਕੇ ਇਧਰ ਆ ਕੇ ਜੈਸਰ ਕਸਰ ਨੂੰ ਕੋਈ ਲੈ ਸੋਹਦਾ ਗੁਰ ਬਾਪ ਦੀ ਪਤਨੀ ਨੇ ਪਲੀਜ਼ ਇਸ ਨੂੰ ਬੋਲਣ ਦਾ ਕੋਈ ਵਿੱਚ ਬੋਲੋ ਨਾ ਤੁਸੀਂ ਦੱਸਿਓ ਝੂਠ ਨਹੀਂ ਤਾਲਾ ਤਾਂ ਸੋ ਜੇ ਮੈਂ ਡਰਦਾ ਹੁੰਦਾ ਮੈਂ ਭੈਣ ਮੇਰੇ ਤੁਹਾਡੇ ਕੋਲ ਮੈਂ ਸੇਵਾ ਲਈ ਹੈ ਤੁਸੀਂ ਮੇਰੀ ਭੈਣਾ ਵਰਗੇ ਹੋ ਸਮਝ ਰਹੇ ਹੋ ਨਾ ਜੀ ਇੱਥੇ ਦੇਖ ਲਓ ਤਾਰਾਪੁਰ ਗੇਟ ਇੰਜੀਨੀਅਰ ਗੇਟ ਨਾਮ ਬਟਾਲੀ ਨੂੰ 19 ਪਟਾਲੀ ਨੇ ਸਾਰੀਆਂ ਮੇਰੇ ਭੈਣਾਂ ਨੇ ਮੇਰੇ ਫੋਨ 'ਚ ਦੇਖ ਲਓ ਮੈਂ ਸਟੇਟਸ ਵੀ ਫੋਟੀਆਂ ਦੇ ਪਾਉਣਾ ਇਹਦਾ ਕਾਰਨ ਪਤਾ ਕੀ ਹੈ ਜੀ ਇਹਨਾਂ ਕਰਕੇ ਆਪਾਂ ਚ ਆਪਣੇ ਘਰੇ ਬੜੇ ਆਰਾਮ ਨਾਲ ਬੈਠੇ ਰਿਲੈਕਸ ਇਹਨਾਂ ਹੁਣ ਵਿਚਾਰੇ ਆਪ ਮੈਂ 100% ਕਹ ਰਿਹਾ ਮੈਂ ਉਹ ਅੰਕਲ ਜੀ ਦਾ ਰੂਪਰੇ ਸੀਗਾ ਜੀ ਮੈਂ ਨਹੀਂ ਨੂੰ ਜਾਣਦਾ ਮੈਂ ਤਾਂ ਮਿਲਿਆ ਵੀ ਤੂੰ ਪਹਿਲੀ ਵਾਰ ਹੁਣ ਫੋਨ ਤੇ ਰੱਖਿਆ ਸੀ ਕਿ ਤੁਸੀਂ ਰੋ ਰਹੇ ਸੀਗੇ ਪੁੱਛੀ ਪਰ ਪਹਿਲ ਮੇਰੇ ਨੂੰ ਅੱਜ ਮਿਲ ਰਹੇ ਆ ਉਹ ਅੰਕਲ ਕੋਈ ਨਰਦੂਗ ਨਹੀਂ ਪੀ ਰਹੇ ਸੀਗੇ ਗਲਤ ਗੱਲ ਲੱਗੀ ਤੁਸੀਂ ਕੈਮਰਾ ਕਢਾ ਲਿਓ ਪਹਿਲੀ ਗੱਲ ਤੁਹਾਨੂੰ ਲੱਗ ਰਿਹਾ ਨਾ ਪਿੰਕਲ ਨੇ ਹੱਥ ਚੱਕਿਆ ਔਰ ਮੌੜਾ ਨਹੀਂ ਲੱਗੀ ਜੀ ਤੁਸੀਂ ਛੁੱਟੂ ਦਿਖਾ ਦੋ ਓਪੜ ਮਾਰਦੇ ਹੋਏ ਦੂਜੀ ਗੱਲ ਤਾਰੂ ਇਹ ਗਲਤ ਹੈ ਜੀ ਸਾਰਾ ਸਾਰੂ ਉਹਨੂੰ ਬਦਨਾਮ ਕਰਿਆ ਯਾਰ ਆ ਵੀ ਤਾਰੂ ਪੀ ਰਹੇ ਕੋਈ ਨਰਦੂਗ ਨਹੀਂ ਤੇ ਦੂਜੀ ਗੱਲ ਕੀ ਕਨਵਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਨਾ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ ਨਹੀਂ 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 ਉਹ ਜਿਹੜੇ ਫੌਜੀ ਸਾਹਿਬ ਸੀ ਉਹਨਾਂ ਦੇ ਹੱਥ ਚੱਕੇ ਗਿਆ ਸੀ ਐ ਪ੍ਰੂਫ ਹੋ ਗਿਆ ਇਹ ਖਰੇ ਖੂਨ ਨਾਲ ਲੱਟਦਾ ਰਹੀ ਮਰਦਾ ਰਹਾ ਸਭੇ ਪੱਕੀ ਬਾਕੀ ਤਸੋ ਦੇਖੋ ਜੀ ਮੈਂ ਕਿਸੇ ਤੋਂ ਕੋ ਪੈਸਾ ਨਹੀਂ ਲਿਆ ਯਾ ਮੈਂ ਕਿਸੇ ਡਰਤ ਪਾਉ ਤੋਂ ਕਿਸੇ ਤੋਂ ਆ ਰਿਹਾ ਮੇਰੀ ਗੱਲ ਸਮਝਦੇ ਰਹੋ ਤੁਸੀਂ ਮੈਂ ਤਾਂ ਇੱਕ ਇਨਸਾਨੀਅਤ ਦੇ ਨੱਤੇ ਉਰੇ ਆਇਆ ਇਹਨਾਂ ਦੇ ਕਿਸਾਨ ਯੂਨੀਅਨ ਦੇ ਪਿੰਡ ਪਿੰਡ ਦਾ ਪਹਾੜਾਂ ਦੇ ਕੋਲ ਅਸਤਾਰ ਸਿੰਘ ਜੀ ਉਹ ਪ੍ਰਧਾਨ ਨੇ ਅਸਤਾਰ ਤੋਂ ਤੁਸੀਂ ਕੋਰਜਵਲ ਤੋਂ ਮਿਲਣਾ ਤੁਸੀਂ ਉਹਨਾਂ ਨੂੰ ਪੁੱਛਣਾ ਮੇਰੇ ਬਾਰੇ ਮੈਂ ਬੰਦਾ ਕਿੱਤਾ ਨਾ ਹੈ ਬੰਦਾ ਬਾਕੀ ਮੈਂ ਕਿਸ ਤੋਂ ਟਾਰ ਕੇ ਨਹੀਂ ਉਰੇ ਆਇਆ ਕਿਸੇ ਤੋਂ ਕੋ ਪੈਸਾ ਨਹੀਂ ਲਿਆ ਮੈਨੂੰ ਕੋਈ ਲਾਲਚ ਨਹੀਂ ਸਿਰਫ ਇਨਸਾਨੀਅਤ ਦੇ ਪਿੱਛੇ ਕੀ ਕਹਣਾ ਜੀ ਹੋਰ ਦੱਸੋ ਕੀ ਪੁੱਛਣਾ ਮੇਰੇ ਤੋਂ ਮੈਨੂੰ ਸੱਚ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ ਕਿੰਨੀ ਕੁੱਟ ਮਾਰੀ ਸੀ ਨਾਨੇ ਆ ਦੋ ਮੰਨ ਜਦੋਂ ਮੈਂ ਤਾਂ ਦੱਸ ਮੇਰੇ ਨਾਲ ਜੀ ਆਟੋ ਜਿੱਥੇ ਤੱਕ ਪਾਇਨਟ ਆਪੇ ਉੱਤਰ ਜਦੋਂ ਮਾਰਿਆ ਗਿਆ ਤਾਂ ਜਦੋਂ ਮੈਂ ਕਹਿ ਮੈਂ ਸਰਹਾਰ ਬੰਦੇ ਨਾਲ ਚੱਕ ਰਿਹਾ ਮਨੂੰ ਤਾਂ ਉਹਨਾਂ ਨੇ ਉਹਨੂੰ ਪਤਾ ਹੈ ਵੀ ਇਹ ਪਾਗਲ ਹੈ ਇਹ ਅੜ ਦਵਾਈ ਆੜ ਜਾਂਦਾ ਹੁੰਦਾ ਉਹਨੇ ਮੈਨੂੰ ਪਹੁੰਚਾਉਣ ਦੀ ਕਰੀ ਮੈਂ ਉਹਨੂੰ ਬੋਕਾਦਾ ਕਿ ਹਾਂ ਉਹਨੇ ਜਿਹੜੇ ਬਰਕਰ ਸੀਗੇ ਮਗਾ ਮਨੂੰ ਪਤਾ ਨਾ ਪੜ ਤਕੜਾ ਪਾਗਲ ਹੈ ਮਗਾ ਮਨੂੰ ਨਾ ਛੇੜੋ ਉਹਨੇ ਮਨੂੰ ਫਿਰ ਕਹਿੰਦਾ ਜਾ ਜਾ ਫੇਰ ਮੈਨੂੰ ਆਪਣਾ ਪਰਿਵਾਰ ਤੋਂ ਸੀਗਾ ਜੀ ਪਿੱਛੇ ਮੈਂ ਘਰ ਤੇ ਵਜੇ ਹੁਣ ਕਲੀਅਰ ਕਰ ਰਹੀ ਹੁਣੇ ਮੈਂ ਘਰੇ ਚਲੇ ਕੇ ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਇਹ ਫੋਨ ਚਲਾਣਾ ਦੇਖਦਾ ਆਈ ਦੀ ਪੈਣ ਰੂਰੀ ਸੀਗੀ ਮਨੂੰ ਉਹਦਾ ਐਡਰੈਸ ਨਾ ਪਤਾ ਚੱਲੇ ਅੱਛਾ ਤੂੰ ਇਹਨੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਟਾਬੇ ਵਾਲਾ ਪਹਿਲੇ ਮੇਰੇ ਲਈ ਸੈਗਮੈਂਟ ਕਰ ਰਿਹਾ ਸੀ ਆ ਦੱਸ ਲੋਕਾਂ ਦਾ ਦਿਮਾਗ ਚਤੇ ਰਹੀ ਉਹ ਨੜਾ ਟਾਬੇ ਵਾਲਾ ਮੁੰਡਾ ਉਹ ਬੜੇ ਠਗਰ ਨਾਲ ਨਾ ਐਂਟੀ ਬੈਜੋ ਇਹ ਇਹਨਾਂ ਦੀ ਸਪੋਰਟ ਕਰ ਰਹੇ ਸੀ ਉਹ ਪਰਿਵਾਰ ਦੀ ਅਗਲੇ ਦਿਨ ਜਦੋਂ ਅਗਲੇ ਦਿਨ ਕਮਾਲ ਹੈ ਉਹ ਰਾਤ ਤੋਂ ਸਟੇਟਮੈਂਟ ਕਿਹੜੀ ਦੇ ਰਹਿਆ ਉਹ ਤੋਂ ਅਗਲੇ ਦਿਨ ਕਿਹੜੀ ਦੇ ਰਹਿਆ ਬੈਠੇ ਨਾਲ ਸੀਗਾ ਅਗਲੇ ਦਿਨ ਅਗਲੇ ਦਿਨ ਬਦਲੇ ਨਾਲ ਤਾਰੂ ਪੀਣੇ ਸੀਗੇ ਉੱਤੇ ਨਾਲ ਤਾਂ ਪੀਣੇ ਵੀ ਦਿੰਦੇ ਹੀ ਉੱਥੇ ਜੀ ਸਵਾਲ ਹੀ ਨਹੀਂ ਬੈਦਾ ਹੁੰਦਾ ਪਰ ਸੋਚੋ ਪ्योर ਪੁੱਤ ਮਾਨ ਨਾਲ ਹਵੇ ਉਹ ਬੰਦਾ ਤਾਂ ਦਾਰੂ ਆਵਦੀ ਹੈਗਾ ਜੀ ਉਹ ਅਨਪੜਵੰਦਾਂ ਲਈ ਆਪਣੇ ਜੋਗ ਕਰਕੇ ਦਾਰੂ ਪਿੰਦਾ ਜੀ ਸੋਚਣ ਵਾਲੀ ਗੱਲ ਹੈ ਜੀ ਮੈਨੂੰ ਲੱਗਦਾ ਨਹੀਂ ਕਿ ਉਹ ਐਡੀ ਗੱਲ ਨਹੀਂ ਹੈ ਨਾ ਪਰਾਂਾ ਜੇ ਤਾਂ ਉਹ ਪਰਾਂਾ ਜੇ ਤਾਂ ਉਹ ਮੜਾ ਜੇ ਤਾਂ ਸੋਚ ਲੈ ਮੜਾ ਜੇ ਤਾਂ ਤਰਸ ਖਾ ਲੋ ਅੱਗੇ ਬੜਾ ਜਲਮ ਹੋ ਰਿਹਾ ਏ ਇਹ ਜੁਲਮ ਤਾਂ ਬੰਦ ਕਾ ਸਾਲਾ ਹੋਰ ਗਿਆ ਏ ਹੁਣ ਤਾਂ ਸ਼ਰਮ ਆਉਂਦੀ ਐ ਮੁੰਡਾ ਪੈਡੈਂਸ ਪੁੱਛਦਾ ਹੁੰਦਾ ਨਾ ਤੁਸੀਂ ਕਿੱਥੋਂ ਮੈਂ ਹੀ ਦੱਸ ਦਉਂਦਾ ਪੰਜਾਬ ਪਹਿਲਾਂ ਫਕਰ ਨਾਲ ਗੈਂਡਾ ਛਾਤੀ ਚੋੜੀ ਕਰਕੇ ਮੈਂ ਮੈਂ ਤੁਹਾਨੂੰ ਦੱਸ ਦਿੰਦਾ ਬਈ ਕਿ ਕਹਾਂ ਜੜੀ ਮੱਕੀ ਦੇਖੀ ਮੈਂ ਆਪਣੇ ਕੋਲੋਂ ਕੋਈ ਨਹੀਂ ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਬਾਕੀ ਮੇਰਾ ਨਾਮ ਅਮਰਵਿੰਦਰ ਸਿੰਘ ਹੈ ਜੀ ਮੈਂ ਲੋਕਾਂ ਨਾਲ ਡੋ ਚਲਾਨਾ ਜੀ ਇਸੇ ਉਹਨਾਂ ਵਾਲੇ ਨੂੰ ਪੁੱਛ ਲਿਓ ਜੀ ਇਹ ਬੰਦਾ ਕਿੱਦਾਂ ਦਾ ਹੈ ਜਿੱਦਾਂ ਸੜਕਾਂ ਤੇ ਕੋਈ ਪਿਛਲੇ ਹਫ਼ਤੇ ਇੱਕ ਐਕਸੀਡੈਂਟ ਹੋਇਆ ਉਹ ਲੇਡੀ ਨੂੰ ਮੈਂ ਚੱਕ ਕੇ ਲੈ ਗਿਆ ਸੀਗਾ ਜੀ ਇਹ ਇਹ ਤਾਂ ਸੇਵਾ ਹੁੰਦੀ ਕਿਤਨਾ ਪਰ ਇਹ ਗਲਤ ਹੋਇਆ ਪਰਵਾਰ ਨਾਲ ਬਹੁਤ ਜਿਆਦਾ ਗਲਤ ਹੋਇਆ ਤੱਕਾ ਯੂ ਕਹਿੰਦੇ ਆ ਸ਼ਰਮ ਤੱਕਾ ਸ਼ਰਮ ਤੱਕਾ ਇਹ ਸੋਚੋ ਇੱਕ ਕਰਨਲ ਬੰਦੇ ਨਾਲ ਆ ਹੋ ਰਿਹਾ ਆਮ ਬੰਦੇ ਬੜਾ ਮੱਗਿਆ ਵੇਟ ਕਰ ਦਿੰਦੇ ਹੁਣ ਇਹ ਜੇ ਕਰਨਲ ਕਰਨਲ ਬੰਦੇ ਨਾਲ ਆ ਕੁਝ ਹੋ ਰਿਹਾ ਹੈ ਤਾਂ ਆਮ ਬੰਦੇ ਨਾਲ ਕੀ ਹੋਊਗਾ ਠੀਕ ਹੈ ਜੀ ਜਿਸਨੇ ਪੂਰਾ ਐਵੀਡੈਂਸ ਹੈ ਇਸ ਨੂੰ ਮੈਂ ਜਾਣਦੀ ਨਹੀਂ ਆ ਆਪਣੇ ਖੜਾ ਹੈਲੋ ਪਾਛਾ ਸਾਥੀਓ ਸੁਣੋ ਸੁਣੋ ਸਾਰੇ ਇਹ ਵੀਰ ਜੋ ਕਹਿਣ ਆਇਆ ਪਰ ਉਸ ਤੋਂ ਪਹਿਲਾਂ ਇੱਕ ਵਾਰੀ ਜੀ ਉਸ ਤੋਂ ਪਹਿਲਾਂ ਅਸੀਂ ਪਿੰਡਸ ਪਰ ਜਾ ਸਾਨੂੰ ਦੱਸਣਾ ਚਾਹੁੰਦੇ ਆ ਕਿ ਅਗਰ ਇਸ ਪਾਦਮੀ ਦੇ ਉੱਪਰ ਇਸ ਬੰਦੇ ਦੇ ਉੱਪਰ ਕੋਈ ਵੀ ਗਲਤ ਕਾਰਵਾਈ ਕੀਤੀ ਤਾਂ ਤੁਸੀਂ ਇਹਦਾ ਖਾਮਿਆ ਜਨਾ ਪੁਖਤਵਾਚ ਤੇ ਤਿਆਰ ਰਹੋ ਜਿੱਦ ਤੱਕ ਤੁਸੀਂ ਸਾਲਾ ਨਾ ਮੇਰੇ ਬੇਟੇ অর ਹਸਬੰਡ ਨੂੰ ਕੁੱਟਿਆ ਸੀ ਅਗਰ ਇਸ ਨੂੰ ਹੱਥ ਲਾਇਆ ਹੈ ਮੇਰਾ ਪਰਾ ਹੈ ਪੂਰੀ ਜਨਤਾ ਅਸੀਂ ਉਹ ਤਾਂ ਪੁਲਿਸ ਵਾਲਿਆਂ ਨੂੰ ਖੁੱਟਾ ਦੇ ਖੁੱਟਾ ਦੇ ਬੋਲੋ ਸੋਨਹਾਰਾ ਚਰਨ ਜੀ ਨਹੀਂ ਛੋੜ ਕੇ ਬੇਨਤੀ ਆ ਐਡਾ ਮੈਗ ਨੂੰ ਖਤਰਾ ਬਹੁਤ ਸਟੇਜ ਤੋਂ ਪਿਛੇ ਹੋ ਜੀ ਅਸੀਂ ਸਟੇਜ ਦੀ ਕਾਰਵਾਈ ਸਵੇਰ ਦੀ ਚਲਾ ਰਹੇ ਆ ਸਟੇਜ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਨਾ ਕਰੋ